ਹਾਂਜੀ, ਲਾਤੇ ਜੀ ਅੱਜ ਆਪਾਂ ਬੇਲ ਕੱਟਣ ਬੰਦੇ, ਤੇ ਇਦਾਂ ਦੀ ਬੇਲ ਹੈ, ਹੋ ਗਈ ਹੁਣ ਟਾਈਮ ਬਹੁਤ ਹੋ ਗਿਆ। ਨੱਬੇ ਦਿਨ ਦਾ ਤਕਰੀਬਨ ਆਲੂ ਹੋ ਗਿਆ ਤੀ, ਤੇ ਅੱਜ ਹੈਗੀ ਆ ਵੀਹ ਤਰੀਕ। ਇੰਨਾ ਕੁ ਗੁੱਲੀ ਡੰਡਾ ਪਿਛਲੇ ਸਾਲ ਨਾਲ ਤੁਹਾਡੇ ਸਾਹਮਣੇ ਆ, ਦੇਖ ਲਓ ਆਹ ਕੁਛ ਆ ਆ ਕਿਤੇ ਕਿਤੇ ਟਾਮਾ ਟੱਲਾ ਜਾਂ ਪਿਛਲੇ ਸਾਲ ਦਾ ਤੁਹਾਨੂੰ ਪਤਾ ਹੀ ਬਹੁਤ ਜ਼ਿਆਦਾ ਦੀ ਨਜਾਇਜ਼। ਐਲ ਆਰ ਦੀ ਛੱਬੀ ਇੰਚ ਵਾਲੀਆਂ ਵੱਟਾਂ ਦੀ ਬੇਲ ਕੱਟ ਰਹੇ ਨੇ। ਨੌ ਦਸ ਜਾਣੇ ਹੈਗੇ ਤੇ ਦੋ ਚਾਰ ਜਾਣੇ ਹੋਰ ਪਹੁੰਚ ਜਾਣਗੇ ਦੋ ਚਾਰ ਦਿਨ ਚ। ਤੇ ਤੁਹਾਨੂੰ ਪਤਾ ਬਾਈ ਤੇਈ ਤਰੀਕ ਦਾ ਮੌਸਮ ਵੀ ਖਰਾਬ ਦਿਖਾਉਂਦਾ। ਬਾਕੀ ਦੇਖਦੇ ਹਾਂ ਹੁਣ, ਦਿਖਾਉਂਦੇ ਆ ਤੁਹਾਨੂੰ ਕੀ ਝਾੜ ਝੂੜ ਆਊਗਾ। ਇਹ ਥੋੜੇ ਜਿਹੇ ਪਲਾਟ ਨੇ ਜਿਹੜੇ ਆਹ ਆਹ ਪਲਾਟ ਵੀ ਕਢਾਏ ਨੂੰ ਜਦ ਆਪਾਂ ਨੂੰ ਮਹੀਨਾ ਹੋ ਗਿਆ ਤੀ, ਉਹ ਤੋਂ ਬਾਅਦ ਆਪਾਂ ਹੋ ਗਏ ਬਿਮਾਰ। ਬਿਮਾਰ ਹੋਣ ਕਰਕੇ ਆਲੂ ਨਹੀਂ ਲੱਗੇ ਤੇ ਲੇਟ ਹੋ ਗਏ ਤੀ, ਇਸੇ ਕਰਕੇ ਆਪਾਂ ਲੇਟ ਲਾਇਆ ਤੀ। ਤੇ ਉਹ ਜੰਮਣ 'ਚ ਫਰਕ ਪੈ ਗਿਆ ਆਲੂ ਦੇ। ਜਾਂ ਜੰਮਿਆ ਸਮਝ ਲਓ ਵੀ ਅੱਸੀ ਪਰਸੈਂਟ ਆਲੂ ਜੰਮਿਆ, ਅੱਸੀ ਨਹੀਂ ਪਚਾਸੀ ਲਾ ਲਓ, ਯਾਨੀ ਪੰਦਰਾਂ ਪਰਸੈਂਟ ਆਲੂ ਘੱਟ ਜੰਮਿਆ। ਇਸ ਕਰਕੇ ਥੋੜ੍ਹੀ ਜਿਹੀ ਬੇਲ ਵੀ ਆਹ ਵਿਰਲਾ ਵਿਰਲਾ ਝਾਕਦਾ। ਤੇ ਬਾਕੀ ਹੁਣ ਝਾੜ ਵੀ ਤੁਹਾਨੂੰ ਪਤਾ ਫਿਰ ਉਸ ਹਿਸਾਬ ਨਾਲ ਹੀ ਹੋਊਗਾ ਮਿੱਤਰੋ, ਜਿੱਦਾਂ ਦਾ ਵੀ ਹੈਗਾ। ਬਾਕੀ ਹੋ ਸਕਦਾ ਪਰਮਾਤਮਾ ਨੇ ਸਾਇਜ਼ ਸੂਝ ਵਧੀਆ ਕਰਤਾ ਹੋਵੇ। ਬਾਕੀ ਦੇਖਣ ਨੂੰ ਤਾਂ ਪੱਟਣ ਨਾਲ ਤਾਂ ਵਧੀਆ ਲੱਗਦਾ, ਜਿੰਨਾ ਚਿਰ ਮਸ਼ੀਨ ਨਾਲ ਨਹੀਂ ਪਟਾਈ ਹੁੰਦੀ ਉਨਾ ਚਿਰ ਕੁਛ ਨਹੀਂ ਸਮਝ ਆਉਣਾ ਹੁੰਦਾ। ਇਹ ਵੀ ਨਤੀਜਾ ਹੁਣ ਕੱਲ੍ਹ ਕੁੱਲ ਨੂੰ ਸਾਹਮਣੇ ਆਏ ਜਾਣਾ। ਬੰਦੇ ਪੀ ਰਹੇ ਨੇ ਚਾਹ। ਬਾਹਰ ਕੋਈ ਨਹੀਂ ਆਲੂ ਹੈਗਾ। ਜੇ ਦੇਖੀਏ ਆਪਾਂ ਗ੍ਰੀਨਿੰਗ ਦੀ ਸਮੱਸਿਆ ਤਾਂ ਹੋ ਸਕਦਾ ਘੱਟੇ ਹੋਵੇ। ਆਹ ਪਲਾਟ ਇਦਾਂ ਦਾ ਖੜਾ ਇੱਧਰ। ਇਹ ਦੋਏ ਪਲਾਟ ਥੋੜ੍ਹੇ ਜੰਮਣ ਦੇ ਵਿੱਚ ਹੋ ਗਈ ਦੀ ਦਿੱਕਤ, ਬਾਕੀ ਸਾਰਾ ਆਲੂ ਓਕੇ ਰਿਪੋਰਟ ਘੈਂਟ ਆ। ਆ ਦੇਖੋ ਇਦਾਂ ਬੇਲ ਹੈ, ਜਿਵੇਂ ਆਹ ਬਿਲਡ ਹੈ, ਉਹ ਬਿਲਡ ਹੈ, ਇਦਾਂ ਕਿਤੇ ਕਿਤੇ ਇੰਨਾ ਕਾ ਦੇਖੋ ਜਿਵੇਂ ਆਹ ਏ ਪਾਣੀ ਲਾਏ ਤੇ ਪੜਾਕਾ ਮਾਰ ਗਿਆ। ਬੰਦੇ ਵੀ ਪਹੁੰਚ ਗਏ ਤੀ ਉਰੇ ਤੇ ਸਾਧਨ ਵੀ ਆ ਗਏ ਆਪਣੇ। ਟਰਾਲੀ ਆ ਆਉਂਦੀ ਆ, ਲਾ ਲਿਆ ਤੇ ਆਪਾਂ ਨੇ ਉੱਪਰੋਂ ਮਸ਼ੀਨ ਤੇ ਟਰੈਕਟਰ, ਆਹ ਟਰੈਕਟਰ ਦੀ ਆਪਾਂ ਲਾ ਲਿਆ ਥੱਲੇ ਨੀਚੇ। ਵੇਟ ਪਾਉਣਾ ਪੈ ਗਿਆ, ਤੁਹਾਨੂੰ ਪਤਾ ਪਹਿਲਾਂ ਵੀ ਦਿਖਾਇਆ। ਫਿਰ ਆਪਾਂ ਨੇ ਆਹ ਵੀਲ ਵੀ ਪਾਏ ਨੇ, ਮਸ਼ੀਨ ਜ਼ਿਆਦਾ ਭਾਰੀ ਆ, ਇਸ ਕਰਕੇ ਆਪਾਂ ਨੂੰ ਲਿਫਟ ਚੱਕੀ ਜਾਂਦਾ ਪੂਰੀ ਵਧੀਆ, ਕੋਈ ਚੱਕਰ ਨਹੀਂ, ਕੋਈ ਪ੍ਰੋਬਲਮ ਨਹੀਂ। ਤੇ ਮਸ਼ੀਨ ਜ਼ਿਆਦਾ ਹੈਵੀ ਆ, ਇਸ ਕਰਕੇ ਆਪਾਂ ਨੂੰ ਵੇਟ ਪਾਉਣਾ ਪੈ ਗਿਆ। ਕੁਛ ਲੰਬੀ ਆ ਤੇ ਕੁਛ ਇਹਨਾਂ ਦੇ ਆ ਰੂਲੇ ਲਵਾਏ ਨੇ ਆਪਾਂ, ਇਹਨਾਂ ਕਰਕੇ ਵੀ ਥੋੜ੍ਹਾ ਜਿਹਾ ਵਜਨ ਜ਼ਿਆਦਾ ਆ। ਬਾਕੀ ਇੱਕ ਸੌ ਦਸ ਸਰੀਆਂ ਦਾ ਜਾਲ ਆ ਇਹਦੇ 'ਚ। ਆਉਂਦਾ ਟਰਾਲਾ ਬੈਕ ਈਸ਼ਵਰ ਸਿੱਧਾ ਹੀ ਲੈ ਗਿਆ ਉੱਥੇ ਸਮਾਨ ਲਾਉਣਾ ਦੀ ਲੇਬਰ ਦਾ, ਰਾਸ਼ਨ ਪਾਣੀ ਤੇ ਕੱਪੜਾ ਲੀੜਾ।
ਦਸਵੇਂ ਮਹੀਨੇ ਦੀ ਚੌਦਾਂ ਤਰੀਕ ਦੀ ਬਿਜਾਈ ਆ ਇਹ ਆਲੂ ਦੀ, ਤੇ ਅੱਜ ਹੋ ਗਈ ਇੱਕ ਪਹਿਲੇ ਮਹੀਨੇ ਦੀ ਵੀਹ ਤਰੀਕ ਜਨਵਰੀ ਦੀ। ਕਰ ਲਓ ਵੀ ਇੰਨੇ ਦਿਨ ਦਾ ਆਲੂ ਹੋ ਗਿਆ ਇਹ, ਤੇ ਇਦਾਂ ਦੀ ਬੇਲ ਖੜੀ ਆ ਇਹਦੀ, ਰਲਾ ਕੋਈ ਨਹੀਂ ਹੈਗਾ। ਚੌਥੀ ਜਨਰੇਸ਼ਨ ਦਾ ਆਲੂ ਹੈ ਇਹ, ਸਾਫ ਸੁਥਰਾ। ਆਪਣੇ ਗੁੱਲੀ ਡੰਡੇ ਕਰਕੇ ਥੋੜਾ ਜਿਹਾ ਤੁਹਾਨੂੰ ਪਤਾ ਵੀ ਇਦਾਂ ਲੱਗਦਾ ਕਵਾੜ ਜੇ ਵਿੱਚ ਵਿੱਚ ਹੈਗਾ, ਪਰ ਪਿਛਲੇ ਸਾਲ ਨਾਲੋਂ ਬਹੁਤ ਫਰਕ ਆ ਗੁੱਲੀ ਡੰਡਾ ਦਾ ਤੇ ਖੇਤਾਂ ਦਾ ਵੀ ਫਰਕ ਆ। ਖੁੱਲ ਗਏ ਖੇਤ, ਪਹਿਲਾਂ ਪਤਾ ਵੀ ਕਣਕ ਜੀਰੀ ਤੇ ਚੱਲੇ ਹੋਏ ਨੇ ਖੇਤ, ਕਿਉਂਕਿ ਆਲੂਆਂ ਤੇ ਪਿਛਲੇ ਸਾਲ ਆਪਾਂ ਪਹਿਲੀ ਵਾਰੀ ਕਰੇ ਤੇ ਇਸ ਵਾਰੀ ਦੂਸਰਾ ਸਾਲ ਆ। ਵਧੀਆ ਨੇ। ਬਾਕੀ ਹੁਣ ਤੁਹਾਨੂੰ ਦਿਖਾਵਾਂਗੇ ਝਾੜ ਤੇ ਰੰਗ ਰੂਪ ਜੋ ਵੀ ਹੋਊਗਾ ਆਲੂ ਦਾ ਜਿੱਦਾਂ ਵੀ, ਉਹ ਹੁਣ ਕੱਲ੍ਹ ਨੂੰ ਜਦ ਆਪਾਂ ਪਟਾਈ ਲਾਵਾਂਗੇ ਫਿਰ ਪਤਾ ਲੱਗੂਗਾ। ਮਿੱਤਰੋ ਚਲਾਇਆ, ਸਾਈਡਾਂ ਸੂਡਾਂ ਕੱਢ ਰਹੇ ਆ, ਝਾੜ ਤਾਂ ਠੀਕ ਆ ਤੇ ਮਸ਼ੀਨ ਵੀ ਵਧੀਆ ਚੱਲੀ ਜਾਂਦੀ ਆ। ਉਹੀ ਦੇਖ ਰਹੇ ਆ ਉੱਤੇ ਖੜ ਕੇ ਆਪਾਂ ਵੀ ਕੀ ਕਰ ਰਹੀ ਆ ਮਸ਼ੀਨ। ਆਪਣੇ ਥੋੜਾ ਜੀ ਆਲੂ ਨਾ ਦੇਖਣ ਦੀ ਦਿੱਕਤ ਇਹ ਆਉਣੀ ਆ ਕਿਉਂਕਿ ਘੱਟ ਦੀਂਦਾ, ਇਸ ਕਰਕੇ ਦੀਂਦਾ ਘੱਟ ਕਿਉਂਕਿ ਕਵਾੜ ਬਹੁਤ ਹੁੰਦਾ। ਗੁੱਲੀ ਡੰਡਾ ਹਲੇ ਐਤਕੀ ਦੂਸਰਾ ਸਾਲ ਹੈ, ਦੋ ਸਾਲਾਂ 'ਚ ਤਾਂ ਨਹੀਂ ਗੁੱਲੀ ਡੰਡਾ ਮਰਦਾ, ਹਲੇ ਇੱਕ ਸਾਲ ਬਾਅਦ ਹੋਰ ਜਾ ਕੇ ਕਿਤੇ ਕਾਬੂ ਹੋਊਗਾ। ਹੁਣ ਆ ਰਹਿੰਦੇ ਪੰਜ ਚਾਰ ਦਿਨ 'ਚ ਬਹੁਤ ਜ਼ਿਆਦਾ ਜੰਮਿਆ, ਮਿੰਟਾਂ 'ਚ ਪਾਰ ਹੋ ਗਿਆ, ਯਾਨੀ ਪਿਛਲੇ ਸਾਲ ਨਾਲੋਂ ਬਹੁਤ ਫਰਕ ਆ। ਤੇ ਬਾਕੀ ਤੁਹਾਨੂੰ ਦੱਸਿਆ ਵੀ ਤੀ ਇਹ ਆਪਣਾ ਅੱਸੀ ਪਚਾਸੀ ਪਰਸੈਂਟ ਆਲੂ ਜੰਮਿਆ ਸੀਗਾ, ਪਟਾਕਾ ਮਾਰ ਗਿਆ ਸੀਗਾ। ਜਦ ਪਾਣੀ ਲਾਇਆ ਇਹਨੂੰ ਉਹਦਾ ਵੀ ਥੋੜਾ ਜਿਹਾ ਹੋਊਗਾ, ਯਾਨੀ ਫਿਰ ਵੀ ਉਸ ਹਿਸਾਬ ਨਾਲ ਬਹੁਤ ਵਧੀਆ। ਸਾਰੀਆਂ ਗੱਲਾਂ ਮੱਦੇ ਨਜ਼ਰ ਰੱਖਦੇ ਹੋਏ ਫਿਰ ਵੀ ਝਾੜ ਠੀਕ ਆ। ਤੇ ਸਵਰਾਜ ਚੱਲੀ ਜਾਂਦਾ ਤੁਹਾਨੂੰ ਪਤਾ ਸੱਤ ਪੈਂਤੀ। ਦੂਸਰੇ 'ਚ ਨਹੀਂ, ਇਹ ਪਹਿਲੇ ਗੇਅਰ 'ਚ ਚੱਲਦਾ ਹੁੰਦਾ ਜ਼ਿਆਦਾਤਰ ਟਰੈਕਟਰ, ਬਹੁਤ ਹੌਲੀ ਦੂਈਆਂ ਮਸ਼ੀਨਾਂ ਤੇ। ਤੀਸਰੇ 'ਚ ਵੀ ਚੱਲੂਗਾ ਇਹ, ਤੀਸਰੇ 'ਚ ਲਾਇਆ ਤੀ ਆਪਾਂ ਪਹਿਲਾਂ, ਮਨਪ੍ਰੀਤ ਬਾਈ ਦੇ ਲਾਇਆ ਸੀ, ਉੱਥੇ ਪੂਰਾ ਵਧੀਆ ਚੱਲਦਾ ਸੀ, ਕਿ ਉਹਦੇ ਕਵਾੜ ਨਹੀਂ ਹੈਗਾ। ਉਹਦੇ ਤਾਂ ਹੋ ਗਏ ਦਸ ਬਾਰਾਂ ਸਾਲ ਪੰਦਰਾਂ ਸਾਲ ਆਲੂ ਲੱਗਦਿਆਂ ਨੂੰ ਪਲਾਟਾਂ 'ਚ, ਆਪਣੇ ਹਲੇ ਦੂਸਰਾ ਸਾਲ ਆ ਉਰੇ। ਆਹ ਰੌਣਕ ਆ ਜੀ ਪਹਿਲੇ ਗੇੜੇ ਦੀ ਆਲੂਆਂ ਵਾਲੇ ਦੀ, ਸਾਈਡ ਵਾਲਾ ਗੇੜਾ ਹੈ। ਕਣਕ ਇੱਧਰ ਆ ਦੇਖੋ, ਹਲੇ ਖੁੰਝੇ ਗੇੜੇ, ਹਲੇ ਚਾਲ ਬਣਾ ਰਹੇ ਆ, ਕੱਲ ਮਕਾਓ ਤੁਸੀਂ। ਬੰਦ ਰੇਸ ਤੇ ਤੀਸਰਾ ਗੇਅਰ।
ਛੱਬੀ ਇੰਚ ਵਾਲੀਆਂ ਵੱਟਾਂ। ਤੀਸਰਾ ਗੇਅਰ ਆ ਮਿੱਤਰੋ, ਇਹ ਬੰਦ ਰੇਸ ਆ ਜਮਾਂ ਹੀ, ਤਾਂ ਹੀ ਦਬਦਾ ਟਰੈਕਟਰ। ਤੇ ਮਸ਼ੀਨ ਤੇ ਦੇਖੋ ਦਾਣਾ ਦਾਣਾ ਜਾਂਦਾ, ਕੋਈ ਪੱਕੀ ਡਲੀ ਆ ਜਿਹੜੇ ਹਿਸਾਬ ਨਾਲ ਆਪਣਾ ਕਲਰ ਵਾਲੀ ਪੈਲੀ ਆ। ਤੇ ਸਫਾਈ ਤੁਸੀਂ ਸਾਹਮਣੇ ਚੈੱਕ ਕਰ ਸਕਦੇ ਹੋ, ਆਪਾਂ ਕਹਿਣਾ ਕੁਛ ਨਹੀਂ ਤੁਹਾਨੂੰ। ਦੇਖੋ ਤੁਹਾਡੇ ਸਾਹਮਣੇ ਹੀ ਆ, ਲਓ ਕੋਈ ਢੇਲਾ ਦੀਂਦਾ? ਆਲੂ ਇਹ ਪਿਆ ਨਾ ਉੱਤੇ। ਛੱਬੀ ਇੰਚ ਵਾਲੀਆਂ ਵੱਟਾਂ ਤੁਹਾਨੂੰ ਬਾਰ-ਬਾਰ ਦੱਸੀ ਜਾਂਦੇ ਵੀ ਛੱਬੀ ਇੰਚ ਵਾਲੀਆਂ ਵੱਟਾਂ ਨੇ ਇਸ ਵਾਰ ਆਪਣੀਆਂ, ਗਰੈਮੇ ਵਾਲੀ ਪਟਾਈ ਨਹੀਂ ਹੈ, ਤਾਂ ਹੀ ਆਪਾਂ ਨਵੀਂ ਮਸ਼ੀਨ ਲਿਆਉਣੀ ਪੈ ਗਈ। ਇਹ ਛੱਬੀ ਵੀ ਪੱਟੂਗੀ ਤੇ ਤੀਹ ਵੀ ਪੱਟੂਗੀ, ਉਹ ਮਸ਼ੀਨ ਹੈ ਇਹ ਨਿਊ ਸੈਮੀ ਵਾਲਿਆਂ ਦੀ ਮਸ਼ੀਨ। ਪੂਰਾ ਸਿਰਾ ਐਨ ਸਿਰਾ ਜਿਹਨੂੰ ਕਹਿ ਸਕਦੇ ਹੋ ਤੁਸੀਂ। ਜੇ ਗਰੈਮੇ ਤੋਂ ਬਾਅਦ ਲੱਗਦੀ ਹੈ ਵੀ ਸਫਾਈ ਦਿੰਦੀ ਆ ਤਾਂ ਮੈਨੂੰ ਲੱਗਦਾ ਵੀ ਕਿਉਂਕਿ ਆਪਣੇ ਡਾਕਰ ਪੈਲੀ ਤੀ ਉਰੇ ਪਿਛਲੇ ਸਾਲ ਬਹੁਤ ਢੇਲਾ ਉੱਠਦਾ ਸੀ, ਬਹੁਤ ਜ਼ਿਆਦੇ, ਨਾਲੇ ਵੇਲ ਕਟਰ ਨਾਲ ਵੱਢੀਆਂ ਤੀ ਬੇਲਾਂ, ਇਸ ਵਾਰ ਬੰਦਿਆਂ ਨੇ ਵੱਢੀਆਂ ਨੇ ਤੇ ਦਾਣਾ ਦਾਣਾ ਕੱਢਿਆ ਪਿਆ ਬਾਹਰ। ਆ ਵੀਰ ਆ, ਇਹ ਪਹੁੰਚਿਆ ਅਬੋਹਰ ਤੋਂ ਆਪਣੇ ਕੋਲ, ਅਬੋਹਰ ਹੈ ਇਹਦਾ ਏਰੀਆ। ਜੱਸੇ ਪੈਨ ਕੱਢ ਕੇ ਦੂਈ ਚ ਪਾ, ਮੈਂ ਪੈਨ ਪਾਈ ਤੀ ਇਹਦੇ ਚ, ਆ ਦੂਈ ਚ ਚੱਲ ਵਾਲੀ ਚ, ਇਹ ਜੋ ਕੱਢ ਕੇ ਦੂਏ ਪਾਸੇ ਪਾ ਦੇ। ਲੋਡਿੰਗ ਚੱਲ ਪਈ ਤੇ ਅੱਜ ਅੱਸੀ ਕੁ ਥੈਲੇ ਪੱਟੇ ਨੇ, ਉਸ ਹਿਸਾਬ ਨਾਲ ਲੋਡ ਕਰਕੇ ਟਰਾਲੀ ਆਪਾਂ ਨੇ ਤਰਪਾਲ ਪਾ ਦੇਣੀ ਆ। ਤਰਪਾਲ ਹੈਗੀ ਨਾਲ, ਪੱਲੀ ਲਾ ਲਈ ਤੇ ਫਿਰ ਕੱਲ੍ਹ ਨੂੰ ਫੁੱਲ ਲੋਡ ਕਰਕੇ ਪਿੰਡ ਲੈ ਜਾਵਾਂਗੇ। ਅੱਜ ਇਹਨੂੰ ਆਪਾਂ ਉਰੀ ਲਾਵਾਂਗੇ ਟਿਕਾਣੇ।